ਮੇਰਾ ਨਾਮ ਭਾਜੀ ਰੋਮੀ ਬਾਜਵਾ।
ਰੋਮੀ ਬਾਜਵਾ ਜੀ, ਕੀ ਹੋਇਆ, ਕੀ ਗੱਲ ਹੋਈ ਆ?
ਮੈਂ ਭਾਜੀ ਇੱਥੇ ਬਾਈਕ ਲਾਈ ਤੇ ਮੈਂ ਅੰਦਰ ਗਿਆ ਕੈਸ਼ ਜਮ੍ਹਾਂ ਕਰਾਉਣ ਤੇ ਆਉਂਦਿਆਂ ਨੂੰ ਮੇਰੀ ਬਾਈਕ ਚੋਰੀ ਹੋ ਗਈ 5 ਤੋਂ 10 ਮਿੰਟ ਦੇ ਵਿੱਚ ਵਿੱਚ ਹੀ।
ਹਾਂ, ਕਿਹੜੀ ਬਾਈਕ ਸੀ?
ਸਪਲੈਂਡਰ ਪਲੱਸ ਭਾਜੀ।
ਹਾਂਜੀ, ਕਿਹੜੇ ਬੈਂਕ 'ਚ ਆ?
ਤੇ ਐਕਸਿਸ ਬੈਂਕ 'ਚ ਮੈਂ ਕੈਸ਼ ਜਮ੍ਹਾਂ ਕਰਾਉਣ ਗਿਆ।
ਕਿਹੜੇ ਰੋਡ ਤੇ ਆ?
ਇਹ ਤਿਬੜੀ ਰੋਡ ਜੀ, ਗੁਰਦਾਸਪੁਰ।
ਕਿਹੜਾ ਕੀ ਨੰਬਰ ਤੁਹਾਡੇ ਮੋਟਰਸਾਈਕਲ ਦਾ?
ਉਹਦਾ ਹੈਗਾ ਜੇ PB 06 AN 1360।
ਹਾਂ।
ਹਾਂਜੀ, ਸਪਲੈਂਡਰ ਪਲੱਸ।
ਕਲਰ ਕਿਹੜਾ ਆ?
ਕਾਲਾ ਜੀ।
ਕਾਲਾ। ਤੇ ਸੀਸੀਟੀਵੀ ਕੈਮਰੇ ਨਹੀਂ ਦੇਖੇ ਇਹਨਾਂ ਦੇ?
ਉਹ ਚੱਲਦੇ ਹੀ ਨਹੀਂ ਭਾਜੀ।
ਹੈਂ?
ਉਹ ਨਹੀਂ ਚੱਲਦੇ ਕਹਿੰਦੇ।
ਬੈਂਕ ਦੇ ਸੀਸੀਟੀਵੀ ਕੈਮਰੇ ਨਹੀਂ ਚੱਲਦੇ?
ਨਹੀਂ ਕਹਿੰਦੇ ਚੱਲਦੇ। ਹੈਲੋ, ਹਾਂਜੀ ਹਾਂਜੀ।
ਵਾਹ। ਕੀ ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਆ?
ਇੱਕ ਮਿੰਟ ਹੋਲਡ ਰੱਖਿਓ। ਹਾਂਜੀ ਭਾਜੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਆ?
ਹਾਂਜੀ ਹਾਂਜੀ, ਕੀਤੀ, 112 ਨੰਬਰ ਤੇ ਕੀਤੀ। ਹੁਣ ਮੈਂ ਉੱਥੇ ਚੱਲਾਂ ਥਾਣੇ ਰਿਪੋਰਟ ਲਿਖਾਉਣ।
ਤੇ ਭਾਜੀ, ਲਗਾਤਾਰ ਚੋਰੀਆਂ, ਸ਼ਰੇਆਮ ਚੋਰੀਆਂ, ਕਿੱਦਾਂ ਦੇਖਦੇ ਹੋ?
ਸ਼ਰੇਆਮ ਹੋ ਰਹੀਆਂ ਭਾਜੀ, ਵੇਖੋ ਜੀ ਹੁਣ ਕੀ ਕਰ ਸਕਦੇ ਇੱਥੋਂ। 5 ਮਿੰਟ ਦੇ ਵਿੱਚ ਵਿੱਚ ਬਾਈਕ ਚੋਰੀ ਹੋ ਗਈ।
ਅੱਛਾ ਅੱਛਾ, ਤੇ ਕੀ ਕਰਨਾ ਸੀ ਬੈਂਕ 'ਚ?
ਮੈਂ ਭਾਈ ਕੈਸ਼ ਜਮ੍ਹਾਂ ਕਰਾਉਣ ਆਇਆ ਸੀ।
ਅੱਛਾ।
ਹਾਂਜੀ।
ਤੇ 5 ਮਿੰਟ ਲਾਏ ਆ?
ਹਾਂਜੀ, 5 ਮਿੰਟ ਲੱਗੇ।
ਹਾਂ ਹਾਂ।
5 ਮਿੰਟਾਂ ਦੇ ਵਿੱਚ ਵਿੱਚ ਭਾਜੀ ਬਾਈਕ ਚੋਰੀ ਹੋ ਗਈ।
ਤੇ ਸੀਸੀਟੀਵੀ ਕੈਮਰਾ ਨਹੀਂ ਹੈਗਾ?
ਨਹੀਂ ਹੈਗਾ ਜੀ, ਨਹੀਂ ਹੈਗਾ।
ਅੱਧੇ।